ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੇ, ਸਮੁੱਚੀ ਮਨੁੱਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੇ ਗੁਰੂ ਖਾਲਸਾ ਸਤ ਸੰਗਤ ਜੀ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚੋਂ ਕੁਝ ਪਲ ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਨਾਮ ਵਾਸਤੇ ਕੱਢੇ ਨੇ। ਇਸੇ ਕਰਕੇ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਬ੍ਰਹਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੇਜਾ ਜੀਉ। ਸਾਹਿਬ ਕਹਿੰਦੇ ਉਹ ਮਨੁੱਖ ਬੜੇ ਵੱਡੇ ਭਾਗਾਂ ਵਾਲੇ ਹੁੰਦੇ ਨੇ ਜਿਹੜੇ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਨੇ, ਉਹ ਵਾਹਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦੇ ਨੇ। ਤੇ ਸਾਹਿਬ ਕਹਿੰਦੇ ਜਿਹੜੇ ਮਨੁੱਖ ਇਹ ਕਾਰਜ ਕਰਦੇ ਨੇ ਉਹ ਇਸ ਭਵਜਲ ਭਾਵ ਦੁਨਿਆਵੀ ਦੁਨੀਆ ਤੋਂ ਪਾਰ ਲੱਗ ਜਾਂਦੇ ਨੇ। ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਮੇਰੇ ਮਾਧੋ ਜੀ ਸਤ ਸੰਗਤ ਮਿਲੈ ਸੋ ਤਰਿਆ। ਕਿ ਜਿਹੜਾ ਸਤ ਸੰਗਤ ਵਿੱਚ ਆਉਂਦਾ ਹੈ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਨੂੰ ਜਪਦਾ ਹੈ। ਸਾਹਿਬ ਕਹਿੰਦੇ ਉਹ ਮਨੁੱਖ ਜਿਹੜਾ ਇਸ ਭਵਜਲ ਭਾਵ ਦੁਨਿਆਵੀ ਦੁਨੀਆ ਤੋਂ ਪਾਰ ਲੱਗ ਜਾਂਦਾ ਹੈ ਤੇ ਉਸ ਦੀ ਸੁਰਤੀ ਜਿਹੜੀ ਆ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਲੱਗ ਜਾਂਦੀ ਹੈ। ਤੇ ਜਿਹੜਾ ਸੱਚੇ ਹਿਰਦੇ ਦੇ ਨਾਲ ਤੇ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਆ ਕੇ ਅਰਦਾਸ ਕਰਦਾ ਹੈ ਤੇ ਜੋ ਕੁਝ ਮੰਗਦਾ ਹੈ ਉਹ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਇਸੇ ਕਰਕੇ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਕਿ ਜਿਹੜਾ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਉਹ ਅਕਾਲ ਪੁਰਖ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਆ ਕੇ ਅਰਦਾਸ ਕਰਦਾ ਹੈ ਤੇ ਜੋ ਕੁਝ ਮੰਗਦਾ ਹੈ ਉਹ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਜਿਵੇਂ ਇਤਿਹਾਸ ਦੇ ਵਿੱਚ ਮਿਲਦਾ ਹੈ ਕਿ ਇਹ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਕਈ ਕੌਤਕ ਮਿਲਦੇ ਹਨ। ਸਾਖੀਕਾਰ ਦੱਸਦੇ ਹਨ ਕਿ ਜਦੋਂ ਭਗਵਾਨ ਬਾਬਾ ਸ੍ਰੀ ਚੰਦ ਜੀ ਨੂੰ ਇਹ ਪਤਾ ਲੱਗਾ ਕਿ ਕਸ਼ਮੀਰ ਦੇ ਵਿੱਚ ਜਿਹੜੀ ਸਮੇਂ ਦੀ ਹਕੂਮਤ ਆ ਉਥੋਂ ਦੇ ਹਿੰਦੂਆਂ ਨੂੰ ਜਿਹੜਾ ਧੱਕੇ ਦੇ ਨਾਲ ਆਪਣੇ ਧਰਮ ਦੇ ਵਿੱਚ ਲਿਆ ਰਹੇ ਨੇ, ਤਾਂ ਫਿਰ ਉੱਥੋਂ ਦੇ ਹਿੰਦੂ ਜਿਹੜੇ ਲੋਕ ਨੇ ਉਹ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਸ਼ਰਨ ਦੇ ਵਿੱਚ ਆਉਂਦੇ ਨੇ, ਕਿਉਂਕਿ ਜਿਹੜਾ ਭਗਵਾਨ ਬਾਬਾ ਸ੍ਰੀ ਚੰਦ ਜੀ ਦੀ ਸ਼ਰਨ ਦੇ ਵਿੱਚ ਆਉਂਦਾ ਹੈ ਭਾਵਨਾ ਲੈ ਕੇ, ਤੇ ਜਦੋਂ ਭਾਵਨਾ ਲੈ ਕੇ ਆਉਂਦਾ ਉਹ ਭਗਵਾਨ ਬਾਬਾ ਸ੍ਰੀ ਚੰਦ ਜੀ ਉਸ ਦੀ ਮਰਿਆਦ ਜਿਹੜੀ ਪੂਰੀ ਕਰ ਦਿੰਦੇ ਨੇ, ਜਿਹੜਾ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਆਉਂਦਾ। ਮੈਂ ਗੱਲ ਕਰ ਰਿਹਾ ਸਾਂ, ਜਦੋਂ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਕੋਲ ਹਿੰਦੂ ਲੋਕ ਆਉਂਦੇ ਨੇ, ਉਹ ਆ ਕੇ ਆਪਣੀ ਸਾਰੀ ਵਾਰਤਾ ਦੱਸਦੇ ਨੇ ਕਿ ਕਸ਼ਮੀਰ ਦੇ ਵਿੱਚ ਅਸੀਂ ਬਹੁਤ ਦੁਖੀ ਹਾਂ, ਸਮੇਂ ਦੀ ਹਕੂਮਤ ਜਿਹੜਾ ਸਾਨੂੰ ਧੱਕੇ ਦੇ ਨਾਲ ਆਪਣੇ ਧਰਮ ਦੇ ਵਿੱਚ ਲਿਆ ਰਹੀ ਆ, ਇਸਲਾਮ ਧਰਮ ਦੇ ਵਿੱਚ ਲਿਆ ਰਹੀ ਆ, ਸਾਡੇ ਉੱਤੇ ਕਿਰਪਾ ਕਰੋ। ਭੋਲੇ ਭੰਡਾਰੀ ਜਿਹੜੇ ਆ ਭਗਵਾਨ ਬਾਬਾ ਸ੍ਰੀ ਚੰਦ ਜੀ ਕਸ਼ਮੀਰ ਦੇ ਵਿੱਚ ਡੇਰਾ ਕਰ ਲੈਂਦੇ ਨੇ, ਉੱਥੇ ਜਾ ਕੇ ਧੂਣਾ ਲਾ ਦਿੰਦੇ ਨੇ। ਹਜ਼ਾਰਾਂ ਸੰਗਤਾਂ ਜਿਹੜੀਆਂ ਉਹਨਾਂ ਦੇ ਦੁਆਰੇ ਉੱਤੇ ਆਉਣ ਲੱਗ ਪੈਂਦੀਆਂ ਨੇ। ਸਾਖੀਕਾਰ ਦੱਸਦੇ ਹਨ ਕਿ ਜਿਹੜਾ ਵੀ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਦੁਆਰੇ ਦੇ ਉੱਤੇ ਆਉਂਦਾ, ਜੇ ਕੋਈ ਪੁੱਤ ਮੰਗਦਾ ਤੇ ਉਸ ਨੂੰ ਪੁੱਤ ਮਿਲ ਜਾਂਦਾ, ਕੋਈ ਜ਼ਮੀਨ ਜਾਇਦਾਦ ਮਿਲਦਾ ਤੇ ਜ਼ਮੀਨ ਜਾਇਦਾਦ ਮਿਲ ਜਾਂਦੀ ਹੈ। ਤੇ ਇਸੇ ਤਰ੍ਹਾਂ ਜਿਹੜਾ ਕਸ਼ਮੀਰ ਦੀਆਂ ਸੰਗਤਾਂ ਨੂੰ ਭਗਵਾਨ ਬਾਬਾ ਸ੍ਰੀ ਚੰਦ ਜੀ ਤਾਰਨ ਲੱਗ ਪਏ। ਤੇ ਉੱਥੇ ਹੀ ਰੇਣੁਕਾ ਨਦੀ ਦੇ ਕੋਲ ਭਗਵਾਨ ਬਾਬਾ ਸ੍ਰੀ ਚੰਦ ਜੀ ਦਾ ਧੂਣਾ ਲੱਗਾ ਹੋਇਆ ਸੀ। ਹਜ਼ਾਰਾਂ ਸੰਗਤਾਂ ਉਹਨਾਂ ਦੇ ਕੋਲ ਆ ਕੇ ਬੈਠੀਆਂ ਤੇ ਭਗਵਾਨ ਬਾਬਾ ਸ੍ਰੀ ਚੰਦ ਜੀ ਉਸ ਕਾਲ ਪੁਰਖ ਪਰਮਾਤਮਾ ਦੇ ਨਾਲ ਸੁਰਤੀ ਲੱਗੀ ਹੋਈ ਸੀ ਤੇ ਅੱਖਾਂ ਜਿਹੜੀਆਂ ਉਹਨਾਂ ਦੀਆਂ ਮੁੰਦੀਆਂ ਹੋਈਆਂ ਸਨ। ਜਦੋਂ ਅੱਖਾਂ ਮੁੰਦੀਆਂ ਹੋਈਆਂ ਸਨ ਤੇ ਇੰਨੀ ਦੇਰ ਨੂੰ ਇੱਕ ਪੰਡਤਾਣੀ ਦਾ ਜਿਹੜਾ ਪੁੱਤਰ ਸੀ, ਜਿਹੜਾ ਸਮੇਂ ਦੀ ਹਕੂਮਤ ਨੇ ਇਸਲਾਮ ਕਬੂਲ ਨਾ ਕਰਨ ਦੇ ਦੋਸ਼ ਦੇ ਵਿੱਚ ਉਸ ਨੂੰ ਮਾਰ ਮੁਕਾਇਆ ਸੀ, ਉਸ ਦੀ ਅਰਥੀ ਲੈ ਕੇ ਜਾ ਰਹੇ ਸਨ। ਤੇ ਜਦੋਂ ਭਗਵਾਨ ਬਾਬਾ ਸ੍ਰੀ ਚੰਦ ਜੀ ਨੇ ਇਹ ਸਭ ਕੁਝ ਦੇਖਿਆ ਤੇ ਉਹ ਪੰਡਤਾਣੀ ਜਿਹੜੀ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਕੋਲ ਆ ਕੇ ਮੱਥਾ ਟੇਕਦੀ ਆ, ਚਰਨਾਂ ਦੇ ਵਿੱਚ ਆ ਕੇ ਮੱਥਾ ਟੇਕਦੀ ਆ। ਤੇ ਉੱਥੋਂ ਦੇ ਜਿਹੜੇ ਹਿੰਦੂ ਲੋਕ ਜਿਹੜੇ ਬੈਠੇ ਸਨ, ਪੰਡਤ ਬੈਠੇ ਸਨ, ਉਹ ਭਗਵਾਨ ਬਾਬਾ ਸ੍ਰੀ ਚੰਦ ਜੀ ਨੂੰ ਵਾਰਤਾ ਦੱਸਦੇ ਨੇ ਕਿ ਭਗਵਾਨ ਬਾਬਾ ਸ੍ਰੀ ਚੰਦ ਜੀ, ਭੋਲੇ ਭੰਡਾਰੀ, ਇਹ ਜਿਹੜਾ ਪੰਡਤਾਣੀ ਦਾ ਬੱਚਾ ਜਿਹੜਾ ਨਿਆਈ ਮੌਤੇ ਮਾਰਿਆ ਗਿਆ, ਇਸਲਾਮ ਕਬੂਲ ਨਹੀਂ ਕਰਦਾ ਸੀ, ਜਿਸ ਕਰਕੇ ਸਮੇਂ ਦੀ ਹਕੂਮਤ ਨੇ ਇਸ ਨੂੰ ਮਾਰ ਦਿੱਤਾ ਹੈ, ਜਿਸ ਕਾਰਨ ਜਿਹੜੀ ਇਸ ਦੀ ਮਾਂ ਜਿਹੜੀ ਆ ਅੰਨੀ ਹੋ ਗਈ ਆ, ਤੇ ਇਹਦੇ ਤੇ ਕਿਰਪਾ ਕਰੋ, ਇਹ ਇਸ ਦਾ ਇਕਲੌਤਾ ਪੁੱਤਰ ਹੈ। ਜਦੋਂ ਉੱਥੋਂ ਦੇ ਸਾਰੇ ਹਿੰਦੂਆਂ ਲੋਕਾਂ ਦੀ ਬੇਨਤੀ ਨੂੰ ਸੁਣਿਆ, ਅਰਦਾਸ ਨੂੰ ਸੁਣਿਆ, ਤਾਂ ਭਗਵਾਨ ਬਾਬਾ ਸ੍ਰੀ ਚੰਦ ਜੀ ਨੇ ਆਪਣੇ ਕਮੰਡਲ ਦੇ ਵਿੱਚੋਂ ਜਲ ਕੱਢਿਆ ਤੇ ਉਸ ਬੱਚੇ ਦੇ ਉੱਤੇ ਛਿੱਟੇ ਮਾਰ ਦਿੱਤੇ। ਸਾਖੀਕਾਰ ਦੱਸਦੇ ਹਨ ਕਿ ਜਦੋਂ ਬੱਚੇ ਦੇ ਉੱਤੇ ਛਿੱਟੇ ਮਾਰੇ ਤਾਂ ਬੱਚਾ ਸਰਜੀਤ ਹੋ ਗਿਆ, ਭਾਵ ਕਿ ਬੱਚਾ ਜਿਹੜਾ ਜਿਉਂਦਾ ਹੋ ਗਿਆ।
ਤੇ ਜਦੋਂ ਬੱਚਾ ਜਿਉਂਦਾ ਹੋ ਗਿਆ ਕਿ ਜਿਹੜਾ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਕੋਈ ਵੀ ਆਉਂਦਾ ਹੈ ਤੇ ਜੋ ਕੁਝ ਮੰਗਦਾ ਹੈ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਤੇ ਅੱਜ ਵੀ ਉਸ ਬੱਚੇ ਦੇ ਜਿਹੜੀ ਔਲਾਦ ਆ, ਜਿਹੜੀ ਉਸ ਦੀ ਅਗਲੀ ਪੀੜ੍ਹੀ ਜਿਹੜੀ ਆ ਕਸ਼ਮੀਰ ਦੀਆਂ ਘਾਟੀਆਂ ਤੇ ਅੱਜ ਵੀ ਆਬਾਦ ਹੈ। ਇਸੇ ਤਰ੍ਹਾਂ ਜਿਹੜਾ ਭਗਵਾਨ ਬਾਬਾ ਸ਼੍ਰੀਚੰਦ ਜੀ ਦੇ ਦੁਆਰੇ ਦੇ ਉੱਤੇ ਆ ਕੇ ਜੋ ਕੁਝ ਮੰਗਦਾ ਹੈ ਉਸ ਨੂੰ ਪ੍ਰਾਪਤ ਹੋ ਜਾਂਦਾ ਤੇ ਉਹ ਸੱਚਾ ਜਿਹੜਾ ਮੁਰੀਦ ਬਣ ਜਾਂਦਾ ਭਗਵਾਨ ਬਾਬਾ ਸ਼੍ਰੀਚੰਦ ਜੀ ਦਾ, ਜਿਹੜਾ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਆਉਂਦਾ। ਇਸੇ ਕਰਕੇ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵਾ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਕਿ ਜਿਹੜਾ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਜੋ ਕੁਝ ਮੰਗਦਾ ਅਕਾਲ ਪੁਰਖ ਪਰਮਾਤਮਾ ਦੇ ਕੋਲੋਂ ਉਸ ਨੂੰ ਪ੍ਰਾਪਤ ਹੁੰਦਾ। ਇਹ ਜਿਹੜਾ ਤਪ ਸਥਾਨ ਹੈ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਲਖਤੇ ਜਿਗਰ, ਬੇਦੀਆਂ ਦੀ ਕੁੱਲ, ਉਦਾਸੀਆਂ ਦੀ ਕੁੱਲ, ਤੇ ਉਹਨਾਂ ਦਾ ਜਿਹੜਾ ਤਪ ਸਥਾਨ, ਜਿਹੜਾ ਭਗਵਾਨ ਬਾਬਾ ਸ਼੍ਰੀਚੰਦ ਦਾ ਤਪ ਸਥਾਨ ਹੈ। ਤੇ ਜਿਹੜਾ ਇੱਥੇ ਵੀ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਆ ਕੇ ਜਦੋਂ ਅਰਦਾਸ ਕਰਦਾ ਹੈ, ਜੋ ਕੁਝ ਮੰਗਦਾ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਜਿਹੜੀ ਭਾਵਨਾ ਸਾਡੀ ਜਿਹੜੀ ਅੰਦਰੋਂ ਹੋਣੀ ਚਾਹੀਦੀ ਹੈ। ਤੇ ਜਦੋਂ ਸੇਵਾ ਵੀ ਆ ਕੇ ਕੋਈ ਸੰਗਤ ਕਰਦੀ ਆ, ਅੱਜ ਕੱਲ੍ਹ ਦੇਖੀਦਾ ਜਦੋਂ ਸੇਵਾ ਕਰਦੇ ਹੁੰਦੇ ਤੇ ਅਸੀਂ ਸੇਵਾ ਦਾ ਇੱਕ ਨਾ ਐਡੀਮੇਟ ਬਣਾ ਲੈਂਦੇ ਹਾਂ, ਭਾਵ ਕਿ ਅਸੀਂ ਸੇਵਾ ਬਾਅਦ ਵਿੱਚ ਕਰਦੇ, ਪਹਿਲਾਂ ਇਹ ਸੋਚ ਲੈਂਦੇ ਹਾਂ ਕਿ ਸਾਨੂੰ ਜਿਹੜਾ ਅਕਾਲ ਪੁਰਖ ਪਰਮਾਤਮਾ ਦੇਵੇਗਾ ਕੀ। ਤੇ ਜੇ ਅਸੀਂ ਪੁੱਤਰ ਲੈਣਾ ਹੋਵੇ ਤੇ ਆ ਕੇ ਸੇਵਾ ਕਰਕੇ ਫਿਰ ਕਹਿੰਦੇ ਭਗਵਾਨ ਹੁਣ ਸਾਨੂੰ ਪੁੱਤਰ ਵੀ ਦੇ ਦੇ। ਤੇ ਜਿਹੜਾ ਪੁੱਤਰ ਦੇਣਾ ਜਾਂ ਕੋਈ ਵੀ ਚੀਜ਼ ਦੇਣਾ, ਜਿਹੜਾ ਫਲ ਦੇਣਾ, ਇਹ ਅਕਾਲ ਪੁਰਖ ਪਰਮਾਤਮਾ ਦੇ ਹੱਥ ਦੇ ਵਿੱਚ ਹੈ ਕਿ ਉਸਨੇ ਦਾਤ ਜਿਹੜੀ ਕਦੋਂ ਦੇਣੀ ਆ। ਦੱਦਾ ਦਾਤ ਹੱਥ ਰੱਖੀ ਆਪਣੇ, ਜਿਸ ਭਾਵੈ ਤਿਸ ਦੇਈ। ਕਿ ਦਾਤ ਤਾਂ ਉਸਨੇ ਆਪਣੇ ਹੱਥ ਦੇ ਵਿੱਚ ਰੱਖੀ ਹੋਈ ਆ, ਤੇ ਜਿਹੜਾ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਜਦੋਂ ਆਉਂਦਾ ਹੈ, ਉਹ ਅਕਾਲ ਪੁਰਖ ਪਰਮਾਤਮਾ ਵੇਖਦਾ ਕਿ ਜਿਹੜਾ ਸ਼ਰਧਾ ਦੇ ਨਾਲ ਅਰਦਾਸ ਕਰਦਾ, ਕਿਹੜਾ ਸ਼ਰਧਾ ਦੇ ਨਾਲ ਸੇਵਾ ਕਰਦਾ। ਤਾਂ ਹੀ ਸਾਹਿਬ ਜੀ ਗੁਰਬਾਣੀ ਅੰਦਰ ਬਖਸ਼ਿਸ਼ ਕਰਦੇ ਨੇ, ਸਤਿਗੁਰ ਕੀ ਸੇਵਾ ਸਫਲਾ ਜੇ ਕੋ ਕਰੇ ਚਿਤ ਲਾਏ, ਮਨ ਚਿੰਤਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਕਿ ਜਿਹੜਾ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਅਕਾਲ ਪੁਰਖ ਪਰਮਾਤਮਾ ਦੀ ਹਜ਼ੂਰੀ ਦੇ ਵਿੱਚ ਆ ਕੇ ਨਾਮ ਜਪਦਾ ਹੈ, ਸੇਵਾ ਕਰਦਾ ਹੈ, ਤੇ ਸਾਹਿਬ ਜੀ ਫਿਰ ਉਸ ਦੀ ਅਰਦਾਸ ਜਿਹੜੀ ਆ, ਉਸ ਦੀ ਬੇਨਤੀ ਜਿਹੜੀ ਆ, ਉਸ 'ਚ ਜੋ ਕੁਝ ਮੰਗਣ ਆਉਂਦਾ ਫਿਰ ਸਾਹਿਬ ਜੀ ਉਸ ਨੂੰ ਬਖਸ਼ਿਸ਼ ਕਰ ਦਿੰਦੇ ਨੇ। ਮੇਰੇ ਤੋਂ ਪਹਿਲਾਂ ਆਪ ਜੀ ਨੇ ਨਿਤਨੇਮ ਸਰਵਣ ਕੀਤਾ, ਉਪਰੰਤ ਅਰਦਾਸ ਬੇਨਤੀ ਹੋਈ। ਜੋ ਗੁਰੂ ਸਾਹਿਬ ਜੀ ਨੇ ਪਾਵਨ ਬਚਨ ਸਾਨੂੰ ਅੰਮ੍ਰਿਤ ਵੇਲੇ ਬਖਸ਼ਿਸ਼ ਕੀਤਾ, ਉਸ ਸੰਬੰਧੀ ਕੁਝ ਗੁਰਮਤਿ ਵਿਚਾਰਾਂ ਕਰਨ ਦਾ ਸਮਾਂ ਨਸੀਬ ਹੋਇਆ। ਗੁਰਮਤਿ ਵਿਚਾਰਾਂ ਕਰਨ ਤੋਂ ਪਹਿਲਾਂ ਦਸ਼ਮੇਸ਼ ਪਾਤਸ਼ਾਹ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ। ਲਵਾਓ ਹਾਜ਼ਰੀ, ਕੁਝ ਕਹਿਣ ਦਾ ਬਲ ਬਖਸ਼ੋ, ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।